ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਆ, ਰਾਜਾ ਬਾਈ ਨੂੰ ਫੋਨ ਲਾ ਲਿਆ ਤੇ ਦੇਖਦੇ ਆ ਕਿੱਥੇ ਆ ਬਾਈ ਹੁਣੇ। ਲਓ ਵੀ ਦੋਸਤੋ, ਆਪਾਂ ਚੱਲੇ ਹੁਣ ਬੀਬੀ ਨੂੰ ਦਵਾਈ ਦਵਾਉਣ। ਬੀਬੀ ਕਿਵੇਂ ਆ? ਠੀਕ ਆ?
ਠੀਕ ਨਹੀਂ ਮੈਂ।
ਠੀਕ ਨਹੀਂ ਹੈਗੀ ਬੀਬੀ ਸਾਡੀ, ਕਹਿੰਦੀ ਮੈਂ ਠੀਕ ਨਹੀਂ ਹੈਗੀ। ਤੇ ਫਿਰ ਦਵਾਈ ਦਵਾ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਆਂ ਦੋਸਤੋ। ਲਓ ਵੀ ਦੋਸਤੋ, ਅੱਗੇ ਟ੍ਰੈਫਿਕ ਪੁਲਿਸ ਵਾਲਿਆਂ ਨੇ ਰੋਕ ਲਈਆਂ ਗੱਡੀਆਂ ਤੇ ਆਪਾਂ ਪਹੁੰਚ ਗਏ ਹਾਂ ਇਸ ਟਾਈਮ ਕੁਹਾੜੀ ਚੌਂਕ ਦੇ ਵਿੱਚ। ਲਓ ਵੀ ਦੋਸਤੋ, ਅੱਜ ਆਪਾਂ ਦਹੀਂ ਭੱਲੇ ਖਾਵਾਂਗੇ। ਬਾਈ ਹੁਣਾਂ ਕੋਲ ਪਹੁੰਚੇ ਆ ਤੇ ਮੈਂ ਕਹਿੰਦਾ ਪੰਜ ਪਾਣੀ ਵਾਲੇ ਗੋਲਗੱਪੇ ਬਹੁਤ ਘੈਂਟ ਆ ਵੀਰੇ ਹੁਣਾਂ ਕੋਲ। ਸਪੈਸ਼ਲ ਵੀਹ ਕਿਲੋਮੀਟਰ ਏਰੀਆ ਤੋਂ ਆਈਦਾ ਵਾ ਤੇ ਗੱਲਬਾਤ ਪੂਰੀ ਐਂਡ ਆ। ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਕੀ ਹਾਲ ਚਾਲ? ਸਾਰੇ ਠੀਕ ਠਾਕ ਹੋ? ਲਓ ਵੀ ਦੋਸਤੋ, ਅੱਜ ਦਾ ਬਲੌਗ ਆਪਣਾ ਸ਼ੁਰੂ ਹੋ ਗਿਆ। ਅੱਜ ਦਾ ਬਲੌਗ ਹੈਗਾ ਆਪਣਾ, ਪਹਿਲਾਂ ਆਪਾਂ ਜਾਵਾਂਗੇ ਅੱਜ ਰਾਜਾ ਹੇਅਰ ਡਰੈਸ ਕੋਲ, ਕਿਉਂਕਿ ਦਾੜੀ ਥੋੜ੍ਹੀ ਥੋੜ੍ਹੀ ਕਟਾਉਣੇ ਵਾਲੀ ਹੋ ਗਈ। ਤੁਸੀਂ ਕਹੋਗੇ ਬਹੁਤ ਜ਼ਿਆਦਾ ਆ ਗਈ ਹੈ ਨਾ ਦਾੜੀ, ਥੋੜ੍ਹੀ ਕਟਾਉਣੇ ਵਾਲੀ, ਕਿ ਕਟਾਉਣੀ ਨਹੀਂ ਹੈਗੀ, ਮਤਲਬ ਸੈੱਟ ਕਰਵਾਉਣੀ ਆ। ਅਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਅੱਜ ਸ਼ਾਇਦ ਖੰਨੇ ਸ਼ਹਿਰ ਜਾਈਏ ਅਤੇ ਫਿਰ ਨਾਲ ਦੀ ਨਾਲ ਵਰਕਸ਼ਾਪ 'ਤੇ ਤਿੰਨ ਚਾਰ ਕੰਮ। ਅਤੇ ਬਹੁਤ ਬਹੁਤ ਧੰਨਵਾਦ ਤੁਸੀਂ ਜੋ ਵੀਡੀਓ ਨੂੰ ਇੰਨਾ ਪਿਆਰ ਕਰਦੇ ਹੋ ਦੋਸਤੋ। ਅਤੇ ਚਲੋ ਮਿਲਦੇ ਆ ਫਿਰ ਤੁਹਾਨੂੰ ਹੁਣ ਆਪਾਂ ਰਾਜਾ ਹੇਅਰ ਡਰੈਸਰ 'ਤੇ। ਉਹ ਮੂੰਹ 'ਚੋਂ ਕੁਛ ਕੁਛ ਥੋੜ੍ਹਾ ਜਿਹਾ ਗਲਤ ਨਿਕਲ ਗਿਆ ਸੀ ਅਤੇ ਉਹਨੂੰ ਸਾਂਭ ਲਿਓ ਥੋੜ੍ਹਾ ਜਿਹਾ, ਠੀਕ ਹੈ? ਵੀਡੀਓ ਕੱਟ ਕੇ ਦੁਬਾਰਾ ਨਹੀਂ ਪਾਉਣੀ, ਸਾਂਭ ਲਿਓ ਚੰਗਾ। ਲਓ ਵੀ ਦੋਸਤੋ, ਆਪਾਂ ਵਰਕਸ਼ਾਪ ਤੇ ਪਹੁੰਚ ਗਿਆ ਤੇ ਆਪਾਂ ਰਾਜਾ ਹੇਅਰ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਪੰਦਰਾਂ ਵੀਹ ਮਿੰਟ ਤੱਕ ਆਵਾਂਗੇ। ਜਦ ਤੱਕ ਆਪਾਂ ਵਰਕਸ਼ਾਪ ਤੇ ਆਪਣਾ ਗੱਡੀਆਂ ਆਪਣੀਆਂ ਬਾਹਰ ਕੱਢਤੀ। ਅੱਜ ਫਾਦਰ ਸਾਹਿਬ ਸਵੇਰੇ ਪੰਜ ਵਜੇ ਹੀ ਚਲੇ ਗਏ ਦੋਸਤੋ, ਤੇ ਕਹਿੰਦੇ ਆਹ ਦੀਪਾ ਡਾਊਨ ਆ ਗਿਆ। ਆਹ ਮੁੰਡਾ ਟਾਈਮ ਦਾ ਪੂਰਾ ਪਾਬੰਦ ਆ, ਪੂਰੇ ਟਾਈਮ ਤੇ ਆ ਗਿਆ ਦੋਸਤੋ। ਦੀਪੇ ਕਿਵੇਂ ਵੀਰੇ, ਠੀਕ ਆ? ਇਹ ਨੌ ਵਜੇ ਪੂਰਾ ਆ ਗਿਆ ਮੁੰਡਾ। ਤੇ ਲਓ ਵੀ ਦੋਸਤੋ, ਤੇ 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 ਹੋ ਠੀਕ ਹੋ? ਇੱਥੇ ਬਹੁਤ ਰੰਗ ਚਿੱਟਾ ਆਉਂਦਾ, ਸੈਟਿੰਗ ਕਰਨ ਵਾਲੀ ਆ ਥੋੜ੍ਹੀ ਜਿਹੀ, ਕਰ ਦਾਂਗੇ ਸੈਟਿੰਗ ਸ਼ੂਟਿੰਗ। ਤੇ ਚਲੋ ਦੋਸਤੋ, ਫਿਰ ਆਪਾਂ ਹੁਣ ਥੋੜ੍ਹੀਆਂ ਗੱਡੀਆਂ ਗੁੱਡੀਆਂ ਬਾਹਰ ਕੱਢ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਦੋਸਤੋ, ਟਰੈਕਟਰ ਚੱਲਿਆ ਕੰਮ ਤੇ। ਲਓ ਵੀ ਦੋਸਤੋ, ਟਰੈਕਟਰ ਚੱਲਿਆ ਕੰਮ ਤੇ ਤੇ ਇੱਧਰ ਭੇਜਤਾ ਟਰੈਕਟਰ ਕੰਮ ਤੇ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਹਾਂ, ਰਾਜਾ ਬਾਈ ਨੂੰ ਫੋਨ ਲਾ ਲਿਆ ਤੇ ਦੇਖਦੇ ਹਾਂ ਕਿੱਥੇ ਆ ਬਾਈ ਹੁਣੇ। ਲਓ ਵੀ ਦੋਸਤੋ, ਆਪਾਂ ਰੈਡੀ ਰੂਡੀ ਹੋ ਕੇ ਬੈਠ ਗਏ ਹਾਂ ਗੱਡੀ 'ਚ ਤੇ ਹੁਣ ਆਪਾਂ ਚੱਲੇ ਹਾਂ ਲੁਧਿਆਣੇ ਵੀਡੀਓ ਆਫਿਸ, ਇੱਕ ਦੋ ਸਾਨੂੰ ਕੰਮ ਆ ਤੇ ਕੰਮ ਕਰਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਚਲੋ ਆਓ। ਅੱਜ ਤਾਂ ਲੁਧਿਆਣੇ 'ਚ ਟ੍ਰੈਫਿਕ ਹੈ ਨਹੀਂ ਜਮਾਂ ਹੀ, ਕਹਿੰਦੇ ਟ੍ਰੈਫਿਕ ਹੈ ਹੀ ਨਹੀਂ ਨਾ ਸਾਡੇ ਘੋੜੇ ਟ੍ਰੈਫਿਕ ਆ, ਤੁਹਾਨੂੰ ਦਿਖਾਵਾਂਗੇ। ਲਓ ਵੀ ਮਿੱਤਰੋ, ਕੋਈ ਟ੍ਰੈਫਿਕ ਟਰੂਫਿਕ ਨਹੀਂ ਹੈਗੀ, ਐਨ ਸਾਰਾ ਕੁਝ ਓਕੇ ਆ। ਕਹਿੰਦੇ ਆਹ ਟਾਈਮ ਟ੍ਰੈਫਿਕ ਨਹੀਂ ਹੁੰਦੀ ਹੈਗੀ ਦੁਪਹਿਰੇ ਹੈਗੇ, ਟ੍ਰੈਫਿਕ ਘੱਟ ਹੁੰਦੀ ਬਹੁਤ ਜ਼ਿਆਦਾ। ਲਓ ਵੀ ਦੋਸਤੋ, ਆਪਾਂ ਜਾ ਰਹੇ ਹਾਂ ਹੁਣ।
ਲਓ ਵੀ ਦੋਸਤੋ, ਆਪਾਂ ਸੀ ਐਨ ਜੀ ਪੰਪ ਤੇ ਪਹੁੰਚ ਗਏ ਹਾਂ। ਸੀ ਐਨ ਜੀ ਪੈ ਰਹੀ ਆ ਗੱਡੀ 'ਚ ਤੇ ਇਸ ਤੋਂ ਬਾਅਦ ਮਿਲਦਾ ਤੁਹਾਨੂੰ ਗੱਡੀ 'ਚ ਬੈਠ ਕੇ। ਹਾਂਜੀ ਦੋਸਤੋ, ਅੱਜ ਇੱਕ ਕੰਮ ਕੈਂਸਲ ਹੋ ਗਿਆ, ਲੁਧਿਆਣੇ ਦਾ ਕੰਮ ਕੈਂਸਲ ਹੋ ਗਿਆ ਤੇ ਵਾਪਸ ਸੀ ਐਨ ਜੀ ਫੁੱਲ ਕਰਵਾ ਕੇ ਘਰ ਨੂੰ ਜਾ ਰਹੇ ਹਾਂ। ਘਰ ਤੋਂ ਬਾਹਰ ਆਪਾਂ ਜਾਵਾਂਗੇ ਪਿੰਡ ਨੂੰ, ਪਿੰਡ ਜਾ ਕੇ ਤੁਹਾਨੂੰ ਆਪਾਂ ਮਿਲਦੇ ਹਾਂ ਦੋਸਤੋ। ਲਓ ਵੀ ਦੋਸਤੋ, ਅਸੀਂ ਚੱਲੇ ਹੁਣ ਪਿੰਡ ਨੂੰ। ਮੰਮਾ ਕਿਵੇਂ ਆ?
ਠੀਕ ਆ।
ਠੀਕ ਆ, ਵਧੀਆ?
ਹਾਂ, ਠੀਕ ਆ।
ਦੋਸਤੋ, ਮੰਮੀ ਜੇ ਵਧੀਆ ਵਲੌਗ ਦੇ ਵਿੱਚ ਗੱਲ ਕਰਨ ਲੱਗ ਗਈ ਨਾ, ਆਪਾਂ ਮੰਮੀ ਨੂੰ ਅਗਲੀਆਂ ਫਿਲਮਾਂ ਵਿੱਚ ਲਵਾਂਗੇ ਬਤੌਰ ਐਕਟਰ। ਫੇਰ ਅਸੀਂ ਮਾਂ ਪੁੱਤ ਐਕਟਰ ਆਵਾਂਗੇ। ਕਿਉਂ ਮੰਮੀ?
ਹਾਂਜੀ, ਆਵਾਂਗੇ।
ਆਵਾਂਗੇ ਕਿਉਂ? ਚਲੋ ਠੀਕ ਆ ਦੋਸਤੋ, ਮਿਲਦੇ ਆ ਫਿਰ ਤੁਹਾਨੂੰ ਹੁਣ ਆਪਾਂ ਪਿੰਡ ਜਾ ਕੇ। ਲਓ ਵੀ ਦੋਸਤੋ, ਆਪਾਂ ਪਿੰਡ ਪਹੁੰਚ ਚੁੱਕੇ ਆ। ਪਿੰਡ ਪਹੁੰਚ ਕੇ ਦੇਖਦੇ ਆ ਕੀ ਮਾਹੌਲ ਚਾਲ ਆ ਤੇ ਚਲੋ ਦੁਬਾਰਾ ਮਿਲਦੇ ਆ ਫਿਰ ਹੁਣ ਆਪਾਂ ਤੁਹਾਨੂੰ। ਆ ਦੇਖੋ, ਪਿੰਡ ਪਹੁੰਚ ਗਏ ਆ। ਲਓ ਵੀ ਦੋਸਤੋ, ਆਪਾਂ ਚੱਲੇ ਹੁਣ ਬੀਬੀ ਨੂੰ ਦਵਾਈ ਦਵਾਉਣ। ਬੀਬੀ ਕਿਵੇਂ ਆ? ਠੀਕ ਆ?
ਠੀਕ ਨਹੀਂ ਮੈਂ।
ਠੀਕ ਨਹੀਂ ਹੈਗੀ ਬੀਬੀ ਸਾਡੀ, ਕਹਿੰਦੀ ਮੈਂ ਠੀਕ ਨਹੀਂ ਹੈਗੀ। ਤੇ ਫਿਰ ਦਵਾਈ ਦਵਾ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਆਂ ਦੋਸਤੋ। ਲਓ ਵੀ ਦੋਸਤੋ, ਬੀਬੀ ਨੂੰ ਆਪਾਂ ਦਵਾਈ ਦਵਾ ਲਈ ਆ। ਆ ਸਾਡੇ ਪਿੰਡਾਂ ਦੇ ਡਾਕਟਰ ਦਾ ਕਲਿਆਣ ਮੈਡੀਕਲ ਸਟੋਰ, ਕਹਿੰਦੇ ਬਹੁਤ ਵਧੀਆ ਦਵਾਈ ਦਿੰਦੇ ਆ ਦੋਸਤੋ। ਤੇ ਆਪੋ ਆਪਣੇ ਪਿੰਡਾਂ ਦਾ ਕੋਈ ਫੇਮਸ ਡਾਕਟਰ ਹੁੰਦਾ ਵਾ। ਸਾਡੇ ਪਿੰਡਾਂ ਵੱਲ ਦਾ ਇਹੀ ਆ, ਸਾਡੇ ਤੋਂ ਘਰ ਤੋਂ ਸੱਤ ਅੱਠ ਕਿਲੋਮੀਟਰ ਦੂਰ ਤੇ ਆ। ਤੇ ਚਲੋ ਮਿਲਦੇ ਆ ਫਿਰ ਤੁਹਾਨੂੰ ਹੁਣ ਆਪਾਂ ਘਰੇ ਜਾ ਕੇ। ਲਓ ਵੀ ਦੋਸਤੋ, ਆਪਾਂ ਘਰੇ ਪਹੁੰਚ ਚੁੱਕੇ ਆ। ਬੀਬੀ ਨੇ ਉਤਰ ਗਿਆ ਤੇ ਹੁਣ ਆਪਾਂ ਜਾਵਾਂਗੇ ਪੱਠੇ ਲੈਣ। ਤੇ ਅੱਜ ਪਹਿਲੀ ਵਾਰ ਐਕਸਪੀਰੀਅੰਸ ਹੋਣਾ ਵੀ ਜਿਹੜਾ ਮੋਟਰਾਂ ਦੇ ਪਿੱਛੇ ਰੇਹੜੀ ਪਾ ਕੇ ਪੱਠੇ ਲੈ ਕੇ ਆਉਣੇ ਆ। ਤੇ ਪਹਿਲਾਂ ਚਾਚੇ ਹੁਣੀ ਲਿਆਉਂਦੇ ਆ ਤੇ ਅੱਜ ਪਿੰਡ ਆਏ ਆ ਤੇ ਪਿੰਡ ਮੌਜਾਂ ਮੌਜਾਂ ਦਾ ਕੰਮ ਕਾਰ ਦੇਖਣਾ ਪੈਂਦਾ ਭਾਈ। ਘਰੇ ਵਿਆਹ ਵਾ ਤੇ ਹੁਣ ਸਾਰੇ ਕੰਮ ਕਰਨੇ ਪੈਣੇ ਆ ਦੋਸਤੋ। ਤੇ ਚਲੋ, ਆਹ ਸਾਡੀ ਹੈਗੀ ਰਾਣੀ ਸੁੰਦਰਾ, ਆਹ ਰਾਣੀ ਸੁੰਦਰਾ, ਉਹ ਰੱਜੋ ਆ, ਪਰਲੀ ਸਾਈਡ ਕੈਲੋ ਖੜੀ ਆ। ਦੋਸਤੋ, ਤਿੰਨ ਜਣੇ ਦੇ ਨਾਮ ਆ ਤੇ ਦੋ ਸਾਡੀਆਂ ਅੰਦਰ ਖੜੀਆਂ ਨੇ। ਤੇ ਚਲੋ ਫਿਰ ਤੁਹਾਨੂੰ ਮਿਲਦੇ ਆ ਫਿਰ ਹੁਣ ਆਪਾਂ ਦਿਖਾਵਾਂਗੇ ਉੱਧਰ। ਦਾਦੀ ਮੇਰੀ ਮਤਲਬ ਰੇਹੜੀ ਨੂੰ ਟੋਚਨ ਪਾਉਣ ਗਿਆ, ਖਿੱਚਣ ਗਈ ਆ ਦਾਦੀ। ਉਹ ਆ ਕੀ ਕਰਤਾ, ਓਹੋ ਗੰਦੇ ਕੰਮ ਕਰਤੇ। ਲਓ ਵੀ ਦੋਸਤੋ, ਹੁਣ ਚੱਲੇ ਆ ਆਪਾਂ ਵਰਕਸ਼ਾਪ ਤੇ। ਵਰਕਸ਼ਾਪ ਤੇ ਜਾ ਕੇ ਤੁਹਾਨੂੰ ਮਿਲਦੇ ਹਾਂ, ਦੇਖਦੇ ਹਾਂ ਬਾਈ ਵਰਕਸ਼ਾਪ ਤੇ ਜਾ ਕੇ ਬੰਦਿਆਂ ਨੇ ਕੀ ਕੰਮ ਕੀਤਾ, ਤੇ ਮਿਲਦੇ ਹਾਂ ਫਿਰ ਤੁਹਾਨੂੰ ਹੁਣ ਆਪਾਂ ਵਰਕਸ਼ਾਪ ਤੇ ਜਾ ਕੇ। ਲਓ ਵੀ ਦੋਸਤੋ, ਆਪਾਂ ਆਪਣੀ ਵਰਕਸ਼ਾਪ ਤੇ ਪਹੁੰਚ ਚੁੱਕੇ ਹਾਂ ਤੇ ਹੁਣ ਆਪਾਂ ਆਪਣੇ ਦੂਜੇ ਗਡਾਊਨ 'ਚ ਚੱਲੇ ਹਾਂ ਦੋਸਤੋ, ਤੇ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਆਪਣੇ ਦੂਜੇ ਗਡਾਊਨ ਜਾ ਕੇ। ਦੇਖਦੇ ਹਾਂ ਉੱਧਰ ਬੰਦੇ ਨੇ ਅੱਜ ਕੀ ਕੰਮ ਕੀਤਾ, ਮਿਸਤਰੀ ਲੱਗੇ ਹੋਏ ਨੇ ਦੋਸਤੋ। ਤੇ ਲਓ ਵੀ ਮੇਰੇ ਵੀਰੋ, ਅੱਜ ਜਾਮ ਹੈ ਨਹੀਂ ਕਹਿੰਦੇ ਘੋੜੇ ਚੌਂਕ 'ਚ, ਤੇ ਜਾ ਕੇ ਦੇਖਦੇ ਹਾਂ ਫਿਰ ਕੀ ਕੀਤਾ ਉੱਧਰ ਬੰਦਿਆਂ ਨੇ ਕੰਮ। ਤੇ ਅੱਜ ਸ਼ਾਮ ਨੂੰ ਆਪਾਂ ਆਫਿਸ ਜਾਵਾਂਗੇ ਜਾਂ ਜਿੰਮ ਜਾਵਾਂਗੇ ਦੋਸਤੋ, ਬਾਕੀ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ ਹੈਗਾ। ਦੇਖਦੇ ਹਾਂ ਵੀ ਕਿੱਥੇ ਜਾਂਦੇ ਆ ਕਿੱਥੇ ਨਹੀਂ ਜਾਂਦੇ। ਉਮੀਦ ਤਾਂ ਹੈਗੀ ਵੀ ਅੱਜ ਜਿੰਮ ਤੇ ਆਫਿਸ ਦੋਨੇ ਜਗ੍ਹਾ ਤੇ ਜਾਵਾਂਗੇ। ਲਓ ਵੀ ਦੋਸਤੋ, ਅੱਗੇ ਟ੍ਰੈਫਿਕ ਪੁਲਿਸ ਵਾਲਿਆਂ ਨੇ ਰੋਕ ਲਈਆਂ ਗੱਡੀਆਂ ਤੇ ਆਪਾਂ ਪਹੁੰਚ ਗਏ ਇਸ ਟਾਈਮ ਕੁਹਾੜੀ ਚੌਂਕ ਦੇ ਵਿੱਚ। ਲਓ ਵੀ ਦੋਸਤੋ, ਫੋਨ ਆ ਗਿਆ, ਫੋਨ ਕਿਹਦਾ ਆਇਆ ਦੇਖਦੇ ਹਾਂ ਭਾਈ। ਲਓ ਵੀ ਦੋਸਤੋ, ਆਪਾਂ ਆਪਣੇ ਦੂਜੇ ਗਡਾਊਨ ਤੇ ਪਹੁੰਚ ਗਏ ਹਾਂ। ਮਿਸਤਰੀ ਮੁੰਡੇ ਲੱਗੇ ਹੋਏ ਨੇ, ਦੇਖਦੇ ਹਾਂ ਕੀ ਕੀ ਅੱਜ ਇਹਨਾਂ ਨੇ ਕੰਮ ਕੀਤਾ ਦੋਸਤੋ। ਤੇ ਉੱਧਰ ਕਹਿੰਦੇ ਠੇਕੇਦਾਰ ਸਾਹਿਬ ਲੱਗੇ ਹੋਏ ਨੇ, ਕੀ ਬਣਦਾ ਜੁਣਦਾ ਦੇਖਦੇ ਹਾਂ ਭਾਈ। ਆ ਜਾਓ ਫਿਰ ਮੁੰਡੇ, ਦੇਖਦੇ ਹਾਂ ਕੀ ਬਣਦਾ ਜੁਣਦਾ, ਉੱਥੇ ਚੱਲ ਕੇ ਦੇਖਦੇ ਹਾਂ। ਅੱਜ ਠੇਕੇਦਾਰ ਸਾਹਿਬ ਨਾ ਗੱਡੀ ਗੁੱਡੀ ਧਵਾ ਕੇ ਲਿਆਏ ਆ ਸਾਡੇ, ਤੇ ਇੱਧਰ ਪਹੁੰਚ ਗਿਆ ਪੂਰੇ ਠੇਕੇਦਾਰ ਸਾਹਿਬ ਹੁਣੀ ਲੱਗੇ ਆ ਕੰਮ ਕਰਨ। ਠੇਕੇਦਾਰ ਸਾਹਿਬ ਹੁਣੀ ਸਾਡੇ ਕੰਮ ਕਰਨ ਲੱਗੇ ਹੋਏ ਨੇ। ਇਹਨਾਂ ਦੀ ਅੱਜ ਨਾ ਆਪਾਂ ਕੀ ਕਹਿੰਦੇ ਹੁੰਦੇ ਆ, ਉਹ ਫੁੱਲ ਪ੍ਰਮੋਸ਼ਨ ਕਰਨੀ ਆ ਵੀ ਇਹਨਾਂ ਤੋਂ ਜਿਨ੍ਹਾਂ ਨੇ ਕੰਮ ਕਰਾਉਣਾ ਇਹਨਾਂ ਦਾ ਕਰਾਇਆ। ਦੇਖੋ ਪੂਰਾ ਲੈਵਲ ਆ ਲਿਆ। ਠੇਕੇਦਾਰ ਸਾਹਿਬ ਕੀ ਹਾਲ ਆ, ਠੀਕ ਹੋ?
ਵਧੀਆ ਜੀ, ਤਾਂ ਹੀ ਮੈਂ ਕਹਿ ਰਿਹਾ ਠੀਕ ਠਾਕ।
ਠੀਕ ਠਾਕ ਹੋ? ਤੇ ਆਹ ਦੇਖ ਲਓ ਭਾਈ, ਐਨ ਫਰਸ਼ ਫੁਰਸ਼ ਪਾਤਾ ਤੇ ਲੇਬਰ ਲੂਬਰ ਲਾ ਕੇ ਮਤਲਬ ਇੱਕ ਦੋ ਦਿਨਾਂ ਚ ਬਾਈ ਉਹਨਾਂ ਨੇ ਕੰਮ ਕਲੀਅਰ ਕਰ ਦੇਣਾ ਵਾ। ਤੇ ਹੋਰ ਵੀਰੇ ਕਿਵੇਂ ਹੋ, ਠੀਕ ਹੋ?
ਠੀਕ ਆ, ਵਧੀਆ, ਠੀਕ ਠਾਕ।
ਵਧੀਆ ਤੇ ਜਿਨ੍ਹਾਂ ਨੇ ਵੀ ਘਰ ਬਣਾਉਣਾ ਵਾ, ਠੀਕ ਆ, ਦੁਕਾਨ ਬਣਵਾਉਣੀ ਆ, ਕੋਠੀਆਂ ਬਣਵਾਉਣੀਆਂ ਨੇ, ਜੋ ਕੰਮ ਵੀ ਕਰਨਾ ਤਾਂ ਸਾਡੇ ਗੰਗਾ ਬਾਈ ਠੇਕੇਦਾਰ ਸਾਹਿਬ ਉਹਨਾਂ ਨਾਲ ਕੰਟੈਕਟ ਜ਼ਰੂਰ ਕਰ ਲਿਓ, ਨੰਬਰ ਤੁਹਾਨੂੰ ਮੈਂ ਦੇ ਦੂੰਗਾ, ਠੀਕ ਆ। ਤੇ ਚਲੋ ਠੀਕ ਆ, ਫਿਰ ਤੁਹਾਨੂੰ ਮਿਲਦੇ ਆਪਾਂ ਹੁਣ ਘਰੇ ਜਾ ਕੇ।
ਲਓ ਵੀ ਦੋਸਤੋ, ਆਪਾਂ ਆਪਣੀ ਵਰਕਸ਼ਾਪ ਤੇ ਪਹੁੰਚ ਚੁੱਕੇ ਆ। ਕਈ ਵਾਰ ਨਾ ਕੈਮਰੇ ਦੀ ਸੈਟਿੰਗ ਸ਼ੂਟਿੰਗ ਹਿਲ ਜਾਂਦੀ ਹੈ, ਕਈ ਵਾਰ ਮੱਥਾ ਮੁੱਥਾ ਕੱਟਿਆ ਜਾਂਦਾ ਭਾਈ, ਤੇ ਇਸ ਕਰਕੇ ਐਕਸਪੀਰੀਅੰਸ ਭਾਈ ਥੋੜਾ ਬਲੌਗ ਬਲੌਗ ਦਾ ਘੱਟ ਹੀ ਆ ਦੋਸਤੋ। ਤੇ ਹੌਲੀ ਹੌਲੀ ਹਿਸਾਬ ਕਿਤਾਬ ਆ ਜਾਊਗਾ। ਤੁਸੀਂ ਇਹਨਾਂ ਸਾਰਿਆਂ ਨੇ ਪਿਆਰ ਬਣਾਈ ਰੱਖਿਓ। ਮੈਂ ਮਤਲਬ ਜਿੰਨੀਆਂ ਵੀ ਵੀਡੀਓ ਹੁਣ ਤੁਸੀਂ ਤੱਕ ਦੇਖੀਆਂ ਨੇ, ਚਲੋ ਵਧੀਆ ਪਿਆਰ ਦੇ ਰਹੇ ਹੋ ਤੁਸੀਂ, ਕਮੈਂਟ ਕਮੁੰਟ ਸ਼ੇਅਰ ਸ਼ੂਰ ਬਈ ਧੱਕ ਪਈ ਪਈ ਆ ਦੋਸਤੋ। ਤੇ ਲਓ ਵੀ ਦੋਸਤੋ, ਕੁਹਾੜੇ ਦਾ ਜਾਮ ਲੱਗਣਾ ਸਟਾਰਟ ਹੋ ਗਿਆ ਸਾਡੇ ਏਰੀਏ ਦਾ। ਤੇ ਹੁਣ ਆਪਾਂ ਆਪਣੇ ਵਰਕਸ਼ਾਪ ਤੇ ਪਹੁੰਚਣ ਵਾਲੇ ਹਾਂ ਦੋਸਤੋ। ਆਹ ਦੇਖੋ, ਆਹ ਦੇਖੋ, ਗੱਡੀ ਵਾਲਿਆਂ ਨੂੰ ਨਾ ਜਮਾਂ ਚਲਾਉਣੀ ਨਹੀਂ ਆਉਂਦੀ ਹੈਗੀ, ਫੇਰ ਕਹਿੰਦੇ ਕਸੂਰ ਕਾਰ ਵਾਲੇ ਦਾ। ਇੱਥੇ ਜ਼ਿੰਮੇਵਾਰ ਆਪਣੀ ਆਪਣੀ ਚੀਜ਼ ਦਾ ਆਪ ਜ਼ਿੰਮੇਵਾਰ ਆ, ਇੱਥੇ ਗੱਡੀ ਵਾਲਾ ਕੋਈ ਕਿਸੇ ਦਾ ਕੋਈ ਜ਼ਿੰਮੇਵਾਰ ਨਹੀਂ ਹੈਗਾ ਦੋਸਤੋ। ਤੇ ਲਓ ਵੀ ਮੇਰੇ ਦੋਸਤੋ, ਆਪਾਂ ਪਹੁੰਚ ਗਏ ਆਪਣੀ ਵਰਕਸ਼ਾਪ ਤੇ। ਚਲੋ ਫਿਰ ਆਪਾਂ ਤੁਹਾਨੂੰ ਥੋੜੇ ਟਾਈਮ ਤੱਕ ਮਿਲਦੇ ਹਾਂ ਦੋਸਤੋ। ਗੱਡੀ ਲਾਤੀ ਆਪਾਂ ਸਾਈਡ ਤੇ, ਤੇ ਕਸਟਮਰ ਦੋ ਤਿੰਨ ਆਏ ਹੋਏ ਆ, ਉਹਨਾਂ ਨੂੰ ਮਿਲ ਕੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਧੰਨਵਾਦ। ਐ ਐਵੇਂ ਫੋਟੋ ਖਿੱਚੀ ਜਾਂਦੀ ਆ ਰੈਂਪ ਉਹਨਾਂ ਦੀਆਂ, ਬਾਅਦ ਚੋਂ ਨਾ ਇਹ ਬਹੁਤ ਤਰੀਕੇ ਨਾਲ ਜਾਣੇ ਜਾਂਦੇ ਨੇ, ਵਧੀਆ ਤਰੀਕੇ ਨਾਲ। ਆਹ ਦੇਖੋ ਤੁਸੀਂ, ਭੱਜਦਾ ਹੋਇਆ ਪੂਰੇ ਤਰੀਕੇ ਨਾਲ, ਆ ਆ ਆ ਦੇ ਆਹ ਭੱਜਦਾ ਵਾ ਪੂਰੇ ਤਰੀਕੇ ਨਾਲ। ਉਹ ਤੇ ਆਪਾਂ ਬਲੌਗ ਚ ਆਉਣਾ ਨਹੀਂ ਹੈਗਾ, ਫੋਟੋਆਂ ਦੇਖੀ ਕਿਵੇਂ ਹੋ ਕੇ ਖਿਚਾਉਂਦਾ।
ਨਵਾਂ ਮੋਬਾਈਲ ਲੈ ਲਿਆ ਆਪਾਂ।
ਚਲੋ ਵਧਾਈਆਂ ਵੀਰੇ ਤੁਹਾਨੂੰ, ਆ ਸਾਰੇ ਜਾਣੇ ਵਧਾਈਆਂ ਦੇ ਦੇ ਮੇਰੇ ਭਰਾ ਨੂੰ। ਲਓ ਵੀ ਹੈਪੀ ਵੀਰੇ ਨੇ ਨਵਾਂ ਮੋਬਾਈਲ ਲੈ ਲਿਆ, ਤੇ ਇਧਰੋਂ ਵੀਰੇ ਨੇ ਖੜੇ ਆ। ਬਾਈ ਕੀ ਹਾਲ ਆ, ਠੀਕ ਹੋ ਵੀਰੇ?
ਵਧੀਆ ਵਧੀਆ, ਤੂੰ ਦੱਸ ਠੀਕ ਹੈ?
ਵਧੀਆ ਵਧੀਆ ਬਾਈ ਵਧੀਆ। ਰੈਂਪ ਬਾਈ ਓਏ ਆ ਜਾ, ਓਏ ਆ ਜਾ, ਉਹ ਆ ਜਾ ਯਾਰ।
ਮੂੰਹ ਮਾ ਸਮਾਰ ਲਾ ਮੜੇ, ਵੀਡੀਓ ਬਣਨੀ।
ਉਹ ਤੁਹਾਡਾ ਮੂੰਹ ਨਹੀਂ ਸਾਹਮਣਾ, ਆਪਾਂ ਤਾਂ ਆ ਗੇਟ ਦੀ ਅੱਜ ਡਿਲੀਵਰੀ ਦੇਣੀ ਆ, ਉਹਦੀ ਵੀਡੀਓ ਬਣਾਉਣੀ ਆ ਆਪਾਂ ਤਾਂ। ਲਓ ਵੀ ਦੋਸਤੋ, ਛੋਟੀਆਂ ਲੱਤਾਂ ਨਾਲ ਗੱਡੀ ਲਾਉਣ ਲੱਗਿਆ ਨੇ, ਉੱਤੇ ਗੱਡੀ ਲਾ ਲੈਣੀ ਆ। ਲਓ ਵੀ ਮੇਰੇ ਵੀਰੋ, ਯਾਮਾ ਪਰੇ ਕਰ ਦੋ।
ਗੱਡੀ ਨਾਲ
ਮਿਹਰਬਾਨੀ ਹੈ, ਇਹਨੇ ਗੇਟ ਬਣਾਇਆ।
ਹਾਂ, ਇਹਨਾਂ ਨੇ ਸ਼ੁਰੂ ਕਰਾ ਕੇ, ਇਹਨੇ ਸ਼ੁਰੂ ਕਰਾ ਕੇ ਇਹਨੇ ਤਾਂ ਹੱਥ ਵੀ ਨਹੀਂ ਲਾਇਆ।
ਉਰੇ ਨੂੰ ਕਰ ਲੈ।
ਲਓ ਵੀ ਦੋਸਤੋ, ਅੱਜ ਆਪਾਂ ਦਹੀਂ ਭੱਲੇ ਖਾਵਾਂਗੇ। ਬਾਈ ਹੁਣਾਂ ਕੋਲ ਪਹੁੰਚੇ ਆ ਤੇ ਮੈਂ ਕਹਿੰਦਾ ਪੰਜ ਪਾਣੀ ਵਾਲੇ ਗੋਲਗੱਪੇ ਬਹੁਤ ਘੈਂਟ ਆ ਵੀਰੇ ਹੁਣਾਂ ਕੋਲ। ਸਪੈਸ਼ਲ ਵੀਹ ਕਿਲੋਮੀਟਰ ਏਰੀਆ ਤੋਂ ਆਈਦਾ ਵਾ ਤੇ ਗੱਲਬਾਤ ਪੂਰੀ ਐਂਡ ਆ। ਤੇ ਤੁਸੀਂ ਵੀ ਸਾਰੇ ਜਣੇ ਬਾਈ ਹੁਣਾਂ ਕੋਲ ਜ਼ਰੂਰ ਆਇਓ। ਤੇ ਉਧਰ ਆਪਣਾ ਸਾਹਮਣੇ ਸ਼ੇਕ ਬਣਦਾ ਪਿਆ ਵਾ, ਸ਼ੇਕ ਜੂਸ ਜੋ ਵੀ ਹੈਗਾ। ਤੇ ਉਸ ਤੋਂ ਬਾਅਦ ਆਪਾਂ ਪੀ ਕੇ ਕਿਤੇ ਹੋਰ ਸਾਈਡ ਤੇ ਚੱਲਾਂਗੇ ਘੁੰਮਣ ਫਿਰਨ। ਘੁੰਮਣ ਫਿਰਨ ਨੂੰ ਤਾਂ ਕੋਈ ਮਤਲਬ ਹੈ ਨਹੀਂ, ਮਤਲਬ ਜੂਸ ਜਾਸ ਪੀ ਕੇ ਆਪਾਂ ਤੇ ਗੋਲ ਮਾਰਕੀਟ ਜਾਵਾਂਗੇ, ਗੋਲ ਮਾਰਕੀਟ ਜਾ ਕੇ ਫਿਰ ਕੁਝ ਖਾ ਪੀ ਕੇ ਆਪਾਂ ਚੱਲਦੇ ਹਾਂ ਘਰਾਂ ਨੂੰ। ਸੋ ਧੰਨਵਾਦ, ਤੁਸੀਂ ਸਾਰੇ ਜਾਣੇ ਵੀਡੀਓ ਨੂੰ ਇੰਨਾ ਪਿਆਰ ਕਰਦੇ ਹੋ ਦੋਸਤੋ, ਬਹੁਤ ਬਹੁਤ ਧੰਨਵਾਦ ਜੀ, thank you. Uncle ਉਹਨਾਂ ਕੋਲ ਆਪਾਂ ਜੂਸ ਪੀ ਕੇ ਪੂਰੇ ਘੈਂਟ ਗੱਲਬਾਤ ਕਰਕੇ ਹੁਣ ਆਪਾਂ ਚੱਲੇ ਹਾਂ ਘਰ ਨੂੰ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਹੁਣ ਆਪਾਂ ਘਰੇ ਜਾ ਕੇ। ਤੇ ਆਪਾਂ ਨਾਨੀ ਉਹਨਾਂ ਵਾਸਤੇ ਕੁਝ ਖਾਣ ਨੂੰ ਪੈਕ ਕਰਾ ਲਿਆ। ਤੇ ਇੱਕ ਦੋਸਤੋ ਹੋਰ, ਮੈਂ ਤੁਹਾਨੂੰ ਆਪਣੇ ਡੈਡੀ ਜੀ ਦੇ ਨਾਨੀ ਨੂੰ ਮਿਲਾਉਣਾ ਮੈਂ, ਜਾਣੀ ਕਿ ਆਪਣੀ ਪੜਨਾਨੀ ਨੂੰ। ਚਲੋ ਦੋਸਤੋ, ਆਪਾਂ ਮਿਲਦੇ ਹਾਂ ਫਿਰ ਹੁਣ ਤੁਹਾਨੂੰ ਘਰੇ ਜਾ ਕੇ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਹੁਣ ਘਰੇ। ਸੋ thank you, ਧੰਨਵਾਦ, ਤੁਸੀਂ ਪੂਰੀ ਵੀਡੀਓ ਦੇਖੀ ਆ ਤੇ ਲਾਈਕ ਸ਼ੇਅਰ ਕਮੈਂਟ ਤੁਸੀਂ ਆਪਣੇ ਆਪ ਕਰ ਦਿੰਦੇ ਦੋਸਤੋ। ਅੱਜ ਦਾ ਵਲੌਗ ਵੈਸੇ ਛੋਟਾ ਹੋਊਗਾ ਦੋਸਤੋ, ਤੇ thank you so ਮੱਚ, ਤਹਿ ਦਿਲੋਂ ਧੰਨਵਾਦ ਜੋ ਤੁਸੀਂ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ। ਤੇ ਨਵੇਂ ਨਵੇਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਤੇ ਜਲਦੀ ਆਪਾਂ ਫਿਲਮ ਦਾ ਸ਼ੂਟ ਸਟਾਰਟ ਕਰਾਂਗੇ ਤੇ ਫਿਰ ਤੁਹਾਨੂੰ ਫਿਲਮ ਦੇ ਸੈੱਟ ਤੇ ਲੈ ਕੇ ਚੱਲਾਂਗੇ ਦੋਸਤੋ। ਧੰਨਵਾਦ ਬਹੁਤ ਬਹੁਤ, ਤੁਸੀਂ ਜੋ ਇੰਨਾ ਪਿਆਰ ਕਰਦੇ ਹੋ ਦੋਸਤੋ। ਤੇ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।